ਸਾਰਾ ਖਾੜਾ ਬਣ ਜਾਣਾ, ਸਾਰੇ ਕੱਲੇ ਕੱਲੇ ਦਾ ਵਹਿਮ ਕੱਢੂ ਤੇ ਕੱਢੂ ਵੀ ਟਕਾ ਕੇ, ਦੋ ਚਾਰ ਛੱਡੂ, ਜਿਹੜੇ ਚਾਰ ਵਾਲ ਹੈਗੇ ਉਹ ਵੀ ਝਾੜੂ।
ਲੈ ਵੀ ਕਈ ਬੰਦੇ ਸਾਡੇ ਤੇ ਵੀਡੀਓ ਪਾਈ ਜਾਂਦੇ ਆ, ਕਿਸੇ ਕੋ ਸਟੋਰੀਆਂ ਨਹੀਂ ਪਵਾਈਆਂ, ਆਪਾਂ ਕਿਸੇ ਕੋ ਕਾਹਤੋਂ ਪਾਉਣੀਆਂ? ਸਾਡੇ ਆਪਦੇ ਏਰੀਏ ਦੇ ਕਈ ਫੁੱਦੂ ਆ ਬੰਦੇ, ਸਿੱਧੀ ਗੱਲ ਆਪਾਂ ਕਹਿੰਦੇ, ਸਾਡੇ ਏਰੀਏ ਦੇ ਹੈਗੇ ਦੋ ਤਿੰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੀ ਹੋਵੋਗੇ ਕਿ Sukh Waraich ਅਤੇ Gopi frandipuria ਦਾ ਬੀਤੇ ਦਿਨੀ ਇੱਕ ਦੂਜੇ ਨੂੰ ਲੈ ਕੇ ਇਹਨਾਂ ਨੇ ਰਿਪਲਾਈ ਕੀਤੇ ਸੀ, ਜਿਸ ਤੋਂ ਬਾਅਦ ਦੋਸਤੋ Sukh Waraich ਦਾ ਲੋਕਾਂ ਨੇ ਕਾਫੀ ਜ਼ਿਆਦਾ ਮਜ਼ਾਕ ਬਣਾਇਆ ਅਤੇ ਕਾਫੀ ਉਸ ਨੂੰ ਟਰੋਲ ਕੀਤਾ, ਜਿਸ ਤੋਂ ਬਾਅਦ ਉਸ ਦਾ ਰਿਪਲਾਈ ਆਇਆ ਸੀ Gopi frandipuria ਨੂੰ। ਪਰ ਦੋਸਤੋ ਹੁਣ ਤੱਕ Gopi frandipuria ਦਾ ਕੋਈ ਰਿਪਲਾਈ ਤਾਂ ਨਹੀਂ ਆਇਆ, ਪਰ ਇੱਕ ਦੋ ਕਲਿੱਪਸ ਆਏ ਨੇ ਜਿਸ ਨੂੰ Sukh Waraich ਦੇ ਨਾਲ ਜੋੜਿਆ ਜਾ ਰਿਹਾ ਹੈ। ਅਤੇ ਦੋਸਤੋ ਹੋਰ ਵੀ ਕਈ ਐਵੇਂ ਦੀਆਂ ਵੀਡੀਓਜ਼ ਹਨ ਜਿਸ ਦੇ ਵਿੱਚ Sukh Waraich ਨੂੰ ਰਿਪਲਾਈ ਕੀਤਾ ਹੈ ਤੇ Sukh Waraich ਦੀ ਵੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤੇ ਫਿਲਹਾਲ ਦੇ ਲਈ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।